ਅ, ਵੀਰ ਜੀ, ਅੱਜ ਮੀਟਿੰਗ ਸੀਗੀ ਨਗਰ ਕੌਂਸਲ ਦੀ, ਤੁਸੀਂ ਬਾਈਕਾਟ ਕੀਤਾ ਹੈ, ਅ, ਕੀ ਕਹਿਣਾ ਚਾਹੁੰਦੇ ਹੋ? ਆਖਿਰ ਕਿਹੜਾ ਮੁੱਦਾ ਸੀਗਾ ਜਿਹੜਾ ਤੁਸੀਂ ਬਾਈਕਾਟ ਕਰਨਾ ਪਿਆ?
ਅਰੁਣ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਵੀ ਤੁਸੀਂ ਸਾਡੀ ਆਵਾਜ਼ ਨੂੰ ਤੁਸੀਂ ਜਨਹਿਤ ਵਿੱਚ ਪਹੁੰਚਾ ਰਹੇ ਹੋ ਜੀ। ਔਰ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਸਾਡੇ ਕੁਰਾਲੀ ਸ਼ਹਿਰ ਦੇ ਕੁਝ ਮੇਜਰ ਕੰਮ ਸੀਗੇ, ਜਿਹਦੇ ਬਾਰੇ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਗ੍ਰਾਂਟ ਦੇਣ ਜਾ ਰਹੇ ਅੱਠ ਦਸ ਕਰੋੜ ਦੀ, ਤੇ ਉਹਦੇ ਵਿੱਚ ਪ੍ਰਪੋਜ਼ਲਾਂ ਮੰਗੀਆਂ ਗਈਆਂ ਸੀ ਨਗਰ ਕੌਂਸਲ ਤੋਂ ਜੀ। ਔਰ ਇਹਨਾਂ ਨੇ ਅਫਸਰਸ਼ਾਹੀ ਨੇ ਮਿਲ ਕੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਉਹਦੀ ਟੀਮ ਨੇ ਕਿੱਦਾਂ ਇਹਦਾ ਸਰਵੇ ਕਰਾਇਆ। ਐਡਾ ਮੈਂ ਤਾਂ ਕਹਾਂਗਾ ਕਿ ਐਡੀ ਘਿਨਾਉਣੀ ਹਰਕਤ ਇਹ ਕਰਨ ਜਾ ਰਹੇ ਆ ਸਾਡੇ ਸ਼ਹਿਰ ਦੇ ਨਾਲ। ਪਾਣੀ ਬਰਸਾਤ ਦਾ ਅਸੀਂ ਹਰ ਵਕਤ ਰੌਲਾ ਪਾਉਂਦੇ ਆ ਰਹੇ ਹਾਂ ਕਿ ਸਾਡਾ ਬਰਸਾਤ ਦਾ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਉਹਦੇ ਸੰਬੰਧ ਵਿੱਚ ਇਹਨਾਂ ਨੇ ਆਪਣਾ ਨਿੱਜੀ ਨਾਲ ਲਾਹਾ ਲੈਣ ਦੇ ਲਈ ਇਹਨਾਂ ਨੇ ਪਿੰਡ ਪਡਿਆਲੇ ਦਾ ਐਸਟੀਪੀ ਪਲਾਂਟ ਦਾ ਪਾਣੀ, ਪਲੱਸ ਅਸੀਂ ਪਟਿਆਲਾ ਸਾਡੇ ਸ਼ਹਿਰ ਦਾ ਹਿੱਸਾ, ਅਸੀਂ ਉਹਦੇ ਉਹਦਾ ਵੀ ਅਸੀਂ ਵਚਨਬੱਧ ਹੈ ਜੀ, ਉਹਦਾ ਜੋ ਵੀ ਉਹਦੀ ਪ੍ਰੋਬਲਮ ਹੈ ਅਸੀਂ ਉਹਨੂੰ ਉਹਦੇ ਨਾਲ ਹੈ। ਇਹਨਾਂ ਨੇ ਜਿਹੜੀਆਂ ਨਵੀਆਂ ਕਲੋਨੀਆਂ, ਕਿਉਂਕਿ ਕਲੋਨਾਈਜ਼ਰਾਂ ਦੀ ਇਹ ਜੇ ਸਾਰੀ ਟੀਮ ਹੈ ਜੀ ਪ੍ਰਧਾਨ ਸਮੇਤ, ਇਹਨਾਂ ਨੇ ਆਪਣੀਆਂ ਜਿਹੜੀਆਂ ਪਟਿਆਲੇ ਬਾਈਪਾਸ ਦੇ ਨਾਲ ਨਾਲ ਲੱਗਦੀਆਂ ਕਲੋਨੀਆਂ, ਉਹਨਾਂ ਦਾ ਜਿਹੜਾ ਐਸਟੀਪੀ ਪਲਾਂਟਾਂ ਦਾ ਪਾਣੀ ਹੈ, ਉਹਨੂੰ ਲਿਆ ਕੇ ਇਹ ਇੱਕ ਤਾਂ ਇਹ ਸਿੰਘਪੁਰਾ ਰੋਡ ਤੇ ਸਾਡੇ ਨਗਰ ਕੌਂਸਲ ਦਾ ਜਿਹੜਾ ਸੀਵਰ ਹੈ, ਉਹਦੇ ਵਿੱਚ ਇਹਨੂੰ ਜੋੜਨ ਲੱਗੇ ਆ ਜੀ। ਇਹਨਾਂ ਨੇ ਦੂਜਾ ਪ੍ਰਪੋਜ਼ਲ, ਇਹਨਾਂ ਨੇ ਜਿਹੜੀ ਸਾਡੀ Chandigarh road main highway, national highway ਹੈ, ਉਧਰ ਨੂੰ ਲਿਆ ਕੇ ਇਹ ਸਾਰਾ ਪਾਣੀ ਇਹ ਅੱਗੇ ਸਾਡੇ ਸੀਵਰ ਨਾਲ ਜੋੜਨੇ ਨੂੰ ਫਿਰਦੇ ਆ। ਔਰ ਸਾਨੂੰ ਇਸ ਗੱਲ ਦਾ ਬਹੁਤ ਰੋਸ ਹੈ ਕਿ ਜਿਹੜੇ ਸਾਡੇ ਅਫਸਰ ਹੈ, ਐਸਡੀਓ, ਜੇਈ, ਈਓ, ਜਿਨ੍ਹਾਂ ਦਾ ਇਹ ਫਰਜ਼ ਬਣਦਾ ਕਿ ਸਾਡੇ ਹਾਊਸ ਦੇ ਸਾਰੇ ਮੈਂਬਰਾਂ ਨੂੰ ਬੁਲਾ ਕੇ ਉਹਨਾਂ ਦੀ ਕੰਸੈਂਟ ਲਈ ਜਾਵੇ, ਉਹਨਾਂ ਦੇ ਵਿਚਾਰ ਲਏ ਜਾਣ। ਮੇਰੇ ਤੋਂ ਇੱਕ ਵਾਰੀ ਇਹ ਈਓ ਸਾਹਿਬ ਤੋਂ ਪਹਿਲਾਂ ਸੀ ਕਿ ਈਓ ਸਾਹਿਬ ਭੱਟੀ ਸਾਹਿਬ, ਉਹਨਾਂ ਨੇ ਸਾਤੋਂ ਇਹ ਰਾਏ ਲਈ ਸੀ ਕਿ ਇਹ ਪਾਣੀ ਦਾ ਕਿੱਧਰ ਨੂੰ ਨਿਕਾਸ ਕੀਤਾ ਜਾਵੇ। ਅਸੀਂ ਸਲਾਹ ਦਿੱਤੀ ਸੀ, ਮੈਂ ਖੁਦ ਉਹਦੇ ਵਿੱਚ ਹਾਜ਼ਰ ਸੀ, ਨੰਦੀਪਾਲ ਬਾਂਸਲ ਜੀ ਉਹਨੇ, ਅਸੀਂ ਸਾਰੇ ਹਾਜ਼ਰ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਇਸ ਪਾਣੀ ਨੂੰ ਤੁਸੀਂ ਮੋਤੀਆ ਦੀ ਬੈਕ ਸਾਈਡ ਨੂੰ ਹੁੰਦੇ ਹੋਏ ਕਨੌੜਾ ਦੇ ਬੰਨੇ ਦੇ ਨਾਲ ਜਾ ਕੇ ਨਦੀ ਦੇ ਵਿੱਚ ਗੇਰਿਆ ਜਾਵੇ, ਜਿਹੜਾ ਉੱਧਰ ਦਾ ਪਾਣੀ ਹੈ। ਪਰ ਇਹਨਾਂ ਨੇ ਆ ਸਾਨੂੰ ਬਿਨਾਂ, ਇਹਨਾਂ ਨੇ ਆਪਣੀ ਬੁੱਕਲ ਵਿੱਚ ਆਪੇ ਫੈਸਲੇ ਕਰਕੇ ਔਰ ਇਹਦਾ ਜਿਹੜਾ ਪਾਣੀ ਦਾ ਨਿਕਾਸ ਦਾ ਜਿਹੜਾ ਰਾਹ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਲਿਆ ਕੇ ਸਿੱਟਣ ਲੱਗੇ ਆ। ਔਰ ਪਹਿਲਾਂ ਹੀ ਸਾਡਾ ਤਾਂ ਜੇ ਪੰਜ ਮਿੰਟ ਬਾਰਿਸ਼ ਹੁੰਦੀ ਤੁਹਾਡੇ ਸਾਹਮਣੇ ਤਾਂ ਸਾਡੇ ਸ਼ਹਿਰ ਦਾ ਪਾਣੀ ਨਹੀਂ ਨਿਕਲਦਾ ਜੀ। ਇਹ ਹੁਣ ਉਹ ਜਿਹੜੀਆਂ ਨਵੀਆਂ ਡਿਵੈਲਪ ਹੋ ਰਹੀਆਂ ਕਲੋਨੀਆਂ, ਜਿਹੜੀਆਂ ਬਾਈਪਾਸ ਦੇ ਨਾਲ ਨਾਲ ਹੈ, ਜੇ ਉਹਨਾਂ ਦਾ ਪਾਣੀ ਲਿਆ ਕੇ ਵੀ ਸਾਡੇ ਸ਼ਹਿਰ ਸਿੱਟਣਗੇ ਤਾਂ ਮੈਂ ਤਾਂ ਕਹੂੰਗਾ, ਮੈਂ ਆਪਣੀ ਜ਼ਮੀਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਜੀ ਕਿ ਮੈਂ ਇਸ ਸੋਚ ਦੇ ਨਾਲ ਨਹੀਂ, ਪੈਸਾ ਸਰਕਾਰ ਦਾ ਦਸ ਕਰੋੜ ਮਿਸਯੂਜ਼ ਨਹੀਂ ਹੋਣ ਦੇਣਾ ਔਰ ਜਿਹਦੇ ਨਾਲ ਲੋਕਾਂ ਨੂੰ, ਲੋਕ ਸੰਕਟ ਚ ਆਉਣ ਫੇਰ ਦੁਬਾਰਾ ਤੋਂ। ਇਹਦਾ ਜਿਹੜਾ ਮੈਂ ਪੁਰਜ਼ੋਰ ਮੰਗ ਕਰਦਾ ਪੰਜਾਬ ਸਰਕਾਰ ਤੋਂ, ਡੀਸੀ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ ਕਿ ਜਿਹੜਾ ਸਾਡਾ ਇਹਦਾ ਰੂਟ ਹੈ, ਇਸ ਲਾਈਨ ਦਾ ਗ੍ਰਾਂਟ ਦੇ ਵਿੱਚ ਬਦਲਿਆ ਜਾਵੇ, ਇਹਨੂੰ ਜੀ ਸਾਡੇ ਜਿਹੜਾ ਸ਼ਹਿਰ ਦੀ ਹੱਦ ਦੂਜੇ ਪਾਸੇ ਦਾ ਬੰਨਾ ਹੈ ਕਨੌੜਾ ਸਾਈਡ ਦਾ, ਉਹਦੇ ਨਾਲ ਨਾਲ ਲਿਜਾ ਕੇ ਨਦੀ 'ਚ ਗੇਰਿਆ ਜਾਵੇ।
ਅ, ਤੇ ਕਿਹੜੇ ਕਿਹੜੇ ਕੌਂਸਲਰ ਸੀਗੇ ਅੱਜ ਮੀਟਿੰਗ 'ਚ ਮੌਜੂਦ ਰਹੇ ਤੇ ਕਿਹੜੇ ਕਿਹੜੇ ਕੌਂਸਲਰ ਨੇ ਬਾਈਕਾਟ ਕੀਤਾ? ਕਿਉਂਕਿ ਜੇਕਰ ਸੀਵਰੇਜ ਦਾ ਪਾਣੀ ਪਹਿਲਾਂ ਹੀ ਸੀਵਰੇਜ ਦੀਆਂ ਪਾਈਪਾਂ ਕਾਫੀ ਛੋਟੀਆਂ ਹੈ, ਜੇਕਰ ਹੋਰ ਇਲਾਕਿਆਂ ਦਾ ਪਾਣੀ ਇੱਥੇ ਪਾਉਂਗੇ ਤਾਂ ਪਾਈਪਾਂ ਵੀ ਫਟ ਸਕਦੀਆਂ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਸਕਦਾ ਹੈ।
ਇਹਦੇ ਵਿੱਚ ਜੀ ਅੱਜ ਨੌ ਕੌਂਸਲਰ ਅੱਜ ਦੀ ਮੀਟਿੰਗ 'ਚ ਸ਼ਾਮਲ ਹੋਏ ਆ ਜੀ, ਤੇ ਉਹਦੇ ਵਿੱਚੋਂ ਅਸੀਂ ਚਾਰ ਕੌਂਸਲਰਾਂ ਨੇ ਅਸੀਂ ਇਸ ਗੱਲ ਦਾ ਵਿਰੋਧ ਕਰਿਆ। ਔਰ ਨਾਲ ਹੀ ਜਿਹੜਾ ਹਾਊਸ ਦਾ ਚਲਾਉਣ ਦਾ ਉਹਦਾ ਕਾਰਨ ਇੱਕ ਹੋਰ ਵੀ ਸੀਗਾ, ਕਿਉਂਕਿ ਹਾਊਸ ਦੀ ਕਾਰਵਾਈ 'ਚ ਜਿਹੜੀ ਬੇਇੱਜ਼ਤੀ ਹੁੰਦੀ ਹੈ ਜੀ ਮੈਂਬਰਾਂ ਦੀ, ਅੱਜ ਦੀ ਨਹੀਂ, ਇਹ ਸ਼ੁਰੂ ਤੋਂ ਹੁੰਦੀ ਆ ਰਹੀ ਹੈ, ਕਿਉਂਕਿ ਹੁਣ ਦਾ ਟਾਈਮ ਪੀਰੀਅਡ ਵੀ ਪੂਰਾ ਹੁੰਦਾ ਜਾ ਰਿਹਾ। ਜਿਹੜਾ ਹਾਊਸ ਦਾ ਚੇਅਰਪਰਸਨ ਹੈ ਜੀ, ਉਸ ਵੱਲੋਂ ਵੀ ਔਰ ਉਹਦੇ ਜਿਹੜੇ ਸਾਥੀ ਹੈ, ਉਹਦਾ ਨਜ਼ਦੀਕੀ ਸਾਥੀ ਇੱਕ ਕੌਂਸਲਰ, ਉਹਦੇ ਵੱਲੋਂ ਵੀ ਜਿਹੜੀ ਵਰਡਿੰਗ ਹੈ, ਭਾਸ਼ਾ ਹੈ ਜਿਹੜੀ, ਉਹ ਗਲਤ ਬੋਲੀ ਜਾਂਦੀ ਹੈ, ਉਹ ਵਿੱਚ ਆ ਕੇ ਇੰਟਰਫੀਰੈਂਸ ਕਰਦੇ ਆ, ਉਹ ਸਾਡੀ ਆਵਾਜ਼ ਨੂੰ ਡਰਾ ਕੇ ਧਮਕਾ ਕੇ ਦਬਾਉਣਾ ਚਾਹੁੰਦੇ ਆ। ਪਰ ਅਸੀਂ ਸ਼ਹਿਰ ਵਾਸਤੇ ਨਾ ਡਰਾਂਗੇ, ਚਾਹੇ ਅਸੀਂ ਸਾਨੂੰ ਉਹ ਜਿੱਥੇ ਮਰਜ਼ੀ ਸਾਨੂੰ ਉਹ ਸਾਡਾ ਸਾਨੂੰ ਉਹ ਵੱਢ ਵੀ ਦੇਣ, ਪਰ ਅਸੀਂ ਸ਼ਹਿਰ ਦੀ ਆਵਾਜ਼ ਹਮੇਸ਼ਾ ਬੋਲਾਂਗੇ।